ਮਿੱਤਲ ਟਰੇਡਿੰਗ ਕੰਪਨੀ ਵਾਲੇ ਰੇਂਜਰ ਸਾਈਕਲਾਂ ਦੇ, ਸਪੋਰਟਸ ਸਾਈਕਲਾਂ ਦੇ ਸਭ ਤੋਂ ਵੱਡੇ ਹੋਲਸੇਲਰ ਬਣ ਗਏ, ਜਿਨ੍ਹਾਂ ਕੋਲੇ 25-25, 30-30 ਹਜ਼ਾਰ ਵਾਲੇ ਸਾਈਕਲ ਬਹੁਤ ਘੱਟ ਰੇਟਾਂ ਦੇ ਵਿੱਚ ਮਤਲਬ ਕਿ ਮਿਲ ਜਾਣਗੇ। ਬਾਈ ਜੀ, ਕਿੰਨੇ ਤੋਂ ਸਟਾਰਟ ਹੋ ਜਾਂਦੇ ਆਪਣੇ ਕੋਲੇ ਜੀ?
ਬਾਈ ਜੀ, ਆਪਣੇ ਕੋਲੋਂ ਸਾਈਕਲ ਜੇ ਕਿਸੇ ਨੇ ਲੈਣਾ ਹੋਵੇ ਰੇਂਜਰ ਸਾਈਕਲ, ਮੈਂ 3500 ਦਾ ਦੇ ਦੂੰਗਾ।
3500 ਤੋਂ ਸਟਾਰਟ ਹੋ ਜਾਊਗਾ?
ਹਾਂ, 3500 ਦੇ ਦੂੰਗਾ।
ਠੀਕ ਹੈ। ਜਿਵੇਂ ਇਹ ਸਾਈਕਲ ਤੁਹਾਡਾ ਵਾਹਵਾ ਚਰਚਾ ਦੇ ਵਿੱਚ ਹੈ ਜੀ।
ਹਾਂਜੀ, ਇਹ ਆਪਣੇ ਜਿਹੜੇ ਆਹ ਹੋ ਗਿਆ ਸਾਈਕਲ ਵੀਰੇ ਤੇ ਜਾਂ ਆਹ ਹੋ ਗਿਆ, ਇਹ ਗੇਅਰਾਂ ਵਾਲੇ ਸਾਈਕਲ ਹੋ ਗਏ। ਇਹਦੇ ਗੇਅਰਾਂ ਦੇ ਵਿੱਚ ਕੀ ਹੋ ਗਿਆ, ਇਹ 'ਚ 21 ਤਾਂ ਗੇਅਰ ਆ ਗਏ ਵੀਰੇ।
ਹਾਂਜੀ।
ਸੱਤ ਗਰਾਰੀਆਂ ਪਿੱਛੇ, ਤਿੰਨ ਮੂਹਰੇ। ਤੇ ਡਿਸਕ ਬ੍ਰੇਕਾਂ ਆ ਗਈਆਂ ਅੱਗੇ ਪਿੱਛੇ।
ਨਹੀਂ, ਇਹ ਜ਼ਿਆਦਾ ਬਈ ਐਂ ਪੁੱਛਦੇ ਵੀ ਵੱਧ weight ਵਾਲਾ ਬੰਦਾ ਚਲਾ ਲੂ?
ਤੇ ਨਾਲੇ ਸ਼ੌਕਰ ਆ ਗਏ। ਹੈ ਜੀ?
ਵੱਧ weight ਵਾਲਾ ਬੰਦਾ ਬਾਈ?
ਬਾਈ ਜੀ, ਇਹ ਅਸੀਂ ਟੈਸਟ ਕੀਤਾ ਹੋਇਆ। ਮੰਨ ਲਓ ਇਹ 1.5 ਕੁਇੰਟਲ ਤੱਕ ਵੀ ਬੰਦਾ ਬੜੇ ਆਰਾਮ ਨਾਲ ਚਲਾ ਸਕਦਾ ਇਹਨੂੰ।
1.5 ਕੁਇੰਟਲ ਤੱਕ?
ਹਾਂ, ਤੇ 6 ਫੁੱਟ ਹਾਈਟ ਤੱਕ।
6 ਫੁੱਟ ਤੱਕ।
ਹਾਂ।
ਮਤਲਬ ਕੱਦ ਦਾ ਵੀ ਕੋਈ ਚੱਕਰ ਨਹੀਂ?
ਕੱਦ ਦਾ ਵੀ ਕੋਈ ਚੱਕਰ ਨਹੀਂ ਵੀ 6 ਫੁੱਟ ਹਾਈਟ ਵਾਲਾ ਵੀ ਵਧੀਆ ਵਧੀਆ ਬੜੇ ਆਰਾਮ ਨਾਲ ਚਲਾ ਸਕਦਾ।
ਠੀਕ ਹੈ। ਜਿਵੇਂ ਛੋਟੇ ਬੱਚਿਆਂ ਵਾਲੇ ਵੀ ਮਿਲ ਜਾਣਗੇ ਬਾਈ?
ਹਾਂ ਬਾਈ, ਉਹ 'ਚ ਜਿਵੇਂ ਆਪਣੇ ਕੋਲ 26 ਨੰਬਰ, ਹਾਂ, 24 ਨੰਬਰ, ਉਹ ਵੀ ਆ ਜਾਂਦੇ ਨੇ ਤੇ ਸਾਰੀ ਵੈਰਾਈਟੀ ਆਪਣੇ ਕੋਲ ਅਵੇਲੇਬਲ ਆ।
ਠੀਕ ਹੈ। ਬਾਈ ਲੈਣ ਆਇਆ ਅੱਜ ਬਾਈ, ਕਿੱਥੋਂ ਆਏ ਹੋ ਬਾਈ ਜੀ?
ਹਾਂ।
ਭੈਣੀ ਮਹਿਰਾਜ ਤੋਂ।
ਭੈਣੀ ਮਹਿਰਾਜ ਤੋਂ।
ਹਾਂਜੀ।
ਤੇ ਬਾਈ, ਤੁਸੀਂ ਪਤਾ ਕਰਕੇ ਸੀ ਮਾਰਕੀਟ 'ਚ ਰੇਟ ਵਗੈਰਾ?
ਹਾਂ ਵੀਰੇ, ਮਾਰਕੀਟ ਨਾਲੋਂ ਬਹੁਤ ਫਰਕ ਇਹਨਾਂ ਦੇ ਰੇਟ ਦਾ।
ਕਿੰਨਾ ਕੁ ਫਰਕ ਲੱਗਿਆ ਬਾਈ ਫਿਰ ਵੀ?
ਤਕਰੀਬਨ ਮਾਰਕੀਟ ਦਾ 11-12 ਹਜ਼ਾਰ ਦਾ ਮਿਲਦਾ ਹੈਗਾ।
ਹਾਂਜੀ।
ਇਹਨਾਂ 7500 ਦਾ ਦਿੱਤਾ ਸਾਨੂੰ।
ਤੇ ਬਾਈ, ਜਿਹੜੀ ਤੁਹਾਨੂੰ ਅਸੀਂ ਕੁਆਲਿਟੀ ਦਿੱਤੀ ਆ, ਪਰ ਉਹ ਕੁਆਲਿਟੀ ਮਾਰਕੀਟ 'ਚ ਹੈ ਨਹੀਂ।
ਹਾਂ, ਉਹ ਇਹ ਹੈ।
ਉਹਦੇ ਨਾਲੋਂ ਤਾਂ ਇੰਪੋਰਟਡ ਕੁਆਲਿਟੀ ਆ।
ਹਾਂ, ਉਹਦੇ ਨਾਲ।
ਬਾਈ, ਗੱਲ ਇਹ ਆ, ਆਪਣੇ ਕੋਲੇ ਜਿਹੜੀ ਕੁਆਲਿਟੀ ਆ ਰਹੀ ਆ, ਉਹ ਬ੍ਰਾਂਡ ਦੀ ਕੁਆਲਿਟੀ ਪੂਰੀ ਇੰਪੋਰਟਡ ਕੁਆਲਿਟੀ ਆ।
ਹਾਂਜੀ।
ਤੇ ਬਾਜ਼ਾਰ 'ਚ ਜਿਵੇਂ ਲੁਧਿਆਣਾ ਮੇਡ 11-12 ਹਜ਼ਾਰ ਰੁਪਏ ਵਾਲੇ, ਆਪਣੇ ਕੋਲੇ ਉਹ ਸਾਈਕਲ ਨਹੀਂ ਹੈਗੇ। ਮੈਂ ਹਮੇਸ਼ਾ ਇਹ ਗੱਲ ਕਹਿਣਾ ਹੁੰਦਾ, ਆ ਕੇ ਚਲਾ ਕੇ, ਬਾਈਆਂ ਨੇ ਚਲਾ ਕੇ ਦੇਖ ਲਿਆ ਬਾਈ ਪੂਰਾ?
ਬਾਈ, ਚਲਾ ਕੇ ਦੇਖਿਓ।
ਹਾਂ, ਤੇ ਤੁਸੀਂ ਚਲਾ ਕੇ ਜਦੋਂ ਦੇਖੋਗੇ ਬਈ ਸਾਈਕਲ, ਤੁਹਾਨੂੰ ਆਪ ਨੂੰ ਹੀ ਪਤਾ ਲੱਗੂਗਾ ਵੀ ਮਿੱਤਲ ਟਰੇਡਿੰਗ ਕੰਪਨੀ ਥਰਮਲਾਂ ਦੇ ਜਮਾਂ ਸਾਹਮਣੇ ਕ੍ਰਿਸ਼ਨਾ ਮਾਰਕੀਟ ਬਣੀ ਹੋਈ ਆ।